Ek Onkar Media ਦੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਜਨੀਤੀ ਦਾ ਸਤਰ ਜਿਹੜਾ ਹੈ, ਉਹ ਇੰਨਾ ਜ਼ਿਆਦਾ ਡਿੱਗਦਾ ਜਾ ਰਿਹਾ ਹੈ ਕਿ ਹੁਣ ਤਾਂ ਯਕੀਨ ਹੀ ਨਹੀਂ ਆਉਂਦਾ ਕਿ ਇਸ ਤੋਂ ਜ਼ਿਆਦਾ ਗਿਰਾਵਟ ਰਾਜਨੀਤੀ ਵਿੱਚ ਆ ਸਕਦੀ ਹੈ। ਰਾਜਨੀਤੀ ਦੇ ਵਿੱਚ ਜਿਹੜੇ ਪੋਲੀਟੀਸ਼ੀਅਨ ਨੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਆਉਂਦੇ ਰਹੇ ਨੇ, ਇੱਕ ਦੂਜੇ ਦੇ ਬਾਰੇ ਮਾੜੇ ਸ਼ਬਦਾਂ ਦਾ ਪ੍ਰਯੋਗ ਕਰਦੇ ਰਹੇ ਨੇ, ਪਰ ਹੁਣ ਰਾਜਨੀਤੀ ਦਾ ਲੈਵਲ ਇਸ ਹੱਦ ਤੱਕ ਗਿਰ ਚੁੱਕਾ ਹੈ ਕਿ ਮਹਾਨ ਗੁਰੂ ਸਾਹਿਬਾਨ ਨੂੰ ਵੀ ਆਪਣੀ ਗੰਦੀ ਰਾਜਨੀਤੀ ਦੇ ਵਿੱਚ ਘਸੀਟਿਆ ਜਾ ਰਿਹਾ ਹੈ। ਕੱਲ੍ਹ ਅਜਿਹੀ ਹੀ ਇੱਕ ਘਟਨਾ ਦਿੱਲੀ ਵਿਧਾਨ ਸਭਾ ਵਿੱਚ ਹੋਈ, ਜਿੱਥੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਗੁਰੂ ਸਾਹਿਬਾਨ ਦੇ ਬਾਰੇ ਕੁਝ ਅਪਮਾਨਜਨਕ ਟਿੱਪਣੀ ਕੀਤੀ। ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ, ਤਾਂ ਉਹ ਕਹਿਣਾ ਤੇ ਇਹ ਚਾਹੁੰਦੀ ਸੀ ਕਿ ਤੁਸੀਂ ਮੁੱਦਿਆਂ ਤੇ ਗੱਲਬਾਤ ਕਿਉਂ ਨਹੀਂ ਕਰ ਰਹੇ, ਪਰ ਜਿਹੜਾ ਉਹਨੇ ਲਫ਼ਜ਼ ਯੂਜ਼ ਕੀਤੇ ਕਿ "गुरुओं का सम्मान करो, गुरुओं का सम्मान करो", ਉਹ ਜਿਸ ਤਰੀਕੇ ਨਾਲ ਕੀਤੇ, ਉਹ ਤੋਂ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਗੁਰੂ ਸਾਹਿਬਾਨ ਦੇ ਪ੍ਰਤੀ ਉਹਦੇ ਮਨ ਦੀ ਭਾਵਨਾ ਕਿੱਦਾਂ ਦੀ ਹੈ, ਕਿੰਨੀ ਗਿਰੀ ਹੋਈ ਹੈ, ਕਿੰਨੀ ਨੀਚ ਹੈ। ਇਹ ਜਿਹੜੀ ਵੀਡੀਓ ਬੀਜੇਪੀ ਵੱਲੋਂ, ਮਨਜਿੰਦਰ ਸਿੰਘ ਸਿਰਸਾ ਵੱਲੋਂ ਤੇ ਹੋਰ ਲੀਡਰਾਂ ਵੱਲੋਂ ਸ਼ੇਅਰ ਕੀਤੀ ਗਈ, ਜਿਸ ਵੀਡੀਓ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ, ਪੂਰੀ ਦੀ ਪੂਰੀ ਕਮੇਟੀ, ਪ੍ਰਧਾਨ ਸਾਹਿਬ ਤੇ ਬਾਕੀ ਸਾਰੇ ਮੈਂਬਰ ਜਿਹੜੇ ਨੇ, ਉਹ ਦਿੱਲੀ ਦੀ ਮੁੱਖ ਮੰਤਰੀ ਨੂੰ ਮਿਲੇ, ਕਾਰਵਾਈ ਦੀ ਮੰਗ ਕੀਤੀ, FIR ਦਰਜ ਕਰਨ ਦੀ ਮੰਗ ਕੀਤੀ। ਤੇ ਨਾਲ ਹੀ ਅੱਜ ਮਨਜਿੰਦਰ ਸਿੰਘ ਸਿਰਸਾ ਨੇ ਬਿਆਨ ਦਿੱਤਾ ਕਿ ਉਹ ਔਰ ਅਰਵਿੰਦਰਪਾਲ ਸਿੰਘ ਲਵਲੀ ਤੇ ਹੋਰ ਲੋਕ ਜਿਹੜੇ ਨੇ, ਉਹ ਇਸ ਮੁੱਦੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਜਾ ਰਹੇ ਨੇ ਤੇ ਉੱਥੇ ਜਾ ਕੇ ਵੀ ਇਹ ਵੀਡੀਓ ਪੇਸ਼ ਕਰਨਗੇ। ਕੀ ਵੀਡੀਓ ਹੈ, ਕੀ ਆਤਿਸ਼ੀ ਨੇ ਕਿਹਾ, ਇਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
मैं किसी को अलाउ नहीं करूंगा। जब इसके लिए समय सुनिश्चित कर दिया गया, करूंगा, जब इसके लिए समय सुनिश्चित कर दिया गया।
ਸੋ ਇਹ ਉਹ ਵੀਡੀਓ ਹੈ ਜਿਹਦੇ ਉੱਤੇ ਪੂਰਾ ਵਿਵਾਦ ਚੱਲ ਰਿਹਾ ਹੈ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਇਸ ਵੀਡੀਓ ਨੂੰ ਫੇਕ ਦੱਸ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਝੂਠ ਦੀ ਦੁਕਾਨ ਹੈ ਔਰ ਇਹ ਪੂਰੀ ਵੀਡੀਓ ਫੇਕ ਹੈ। ਆਤਿਸ਼ੀ ਜਿਹੜੀ ਸੀ, "कुत्तों का सम्मान" ਸ਼ਬਦ ਯੂਜ਼ ਕਰ ਰਹੀ ਸੀ ਜਦੋਂ ਅਵਾਰਾ ਕੁੱਤਿਆਂ ਦੇ ਉੱਤੇ ਕੋਈ ਗੱਲਬਾਤ ਚੱਲ ਰਹੀ ਸੀ। ਆਤਿਸ਼ੀ ਨੇ ਵੀ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਇਹੀ ਸਫਾਈ ਦਿੱਤੀ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਜੋ ਗੱਲਬਾਤ ਹੋ ਰਹੀ ਸੀ ਸ਼ਤਾਬਦੀ ਬਾਰੇ, ਜੋ ਜਿੰਨੀ ਵੀ ਗੱਲਬਾਤ ਹੋ ਰਹੀ ਸੀ ਉਹ ਸਾਰੀ ਖਤਮ ਹੋ ਚੁੱਕੀ ਸੀ। ਉਸ ਤੋਂ ਬਾਅਦ ਅਵਾਰਾ ਕੁੱਤਿਆਂ ਉੱਤੇ ਗੱਲ ਚੱਲ ਰਹੀ ਸੀ। ਉਦੋਂ ਮੈਂ ਇਹ ਲਫ਼ਜ਼ ਯੂਜ਼ ਕੀਤੇ ਤੇ ਮੈਂ ਇਹ ਬੋਲਿਆ ਕਿ कुत्तों का सम्मान करो, कुत्तों का सम्मान करो, ਲੇਕਿਨ ਤੁਸੀਂ ਮੁੱਦਿਆਂ ਉੱਤੇ ਬਹਿਸ ਕਿਉਂ ਨਹੀਂ ਕਰਦੇ? ਔਰ ਇਹਨਾਂ ਨੇ ਕੁੱਤੋਂ ਸ਼ਬਦ ਦੀ ਜਗ੍ਹਾ ਗੁਰੂ ਸ਼ਬਦ ਜਿਹੜਾ ਹੈ ਉਹ ਐਡਿਟ ਕਰਕੇ ਪਾਇਆ। ਇਹ ਆਤਿਸ਼ੀ ਦਾ ਵਰਜ਼ਨ ਹੈ ਔਰ ਉਹਨੇ ਉਲਟਾ ਆਰੋਪ ਲਗਾਇਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਵੀ ਬੀਜੇਪੀ ਜਿਹੜੀ ਹੈ ਉਹ ਵਿਰੋਧੀ ਧਿਰ ਦੇ ਲੀਡਰਾਂ ਨੂੰ ਬਦਨਾਮ ਕਰਨ ਵਾਸਤੇ ਵਰਤ ਰਹੀ ਹੈ। ਜਿਹੜੇ ਬੀਜੇਪੀ ਦੇ ਬੜੇ ਸੀਨੀਅਰ ਆਗੂ ਨੇ ਸੰਜੇ ਸਿੰਘ, ਉਹਨਾਂ ਨੇ ਬਕਾਇਦਾ ਲਾਈਵ ਹੋ ਕੇ ਉਹਨਾਂ ਆਪਣੀ ਵੀਡੀਓ ਪਾ ਕੇ ਜਿਹੜਾ ਹੈ ਇਸ ਸਾਰੇ ਪ੍ਰਕਰਨ ਦੇ ਉੱਤੇ ਕੀ ਸਫਾਈ ਦਿੱਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੇ ਆ।
देश में एक पार्टी है भारतीय जनता पार्टी, जिसको मैं भारतीय झूठा पार्टी कहता हूं, जिसके बारे में मैं कहता हूं कि ये झूठ की एक बहुत बड़ी फैक्ट्री है। पूरे देश में इनका काम है झूठ फैलाना, नफरत फैलाना, घटिया हरकतें करना। और आज यही काम इन्होंने किया दिल्ली की पूर्व मुख्यमंत्री और लीडर ऑफ अपोजिशन असेंबली में, दिल्ली की असेंबली में आतिशी जी के साथ उनका एक झूठा वीडियो प्रचारित किया और उस झूठे वीडियो के माध्यम से यह प्रचारित करने का काम किया कि आतिशी जी ने गुरुओं का अपमान किया है। आखिर सिख समाज से बीजेपी को इतनी नफरत क्यों है? पूरा वीडियो आप देखिए तो उसमें आतिशी जी ने कोई दूर दूर तक कहीं भी गुरुओं का अपमान नहीं किया। चर्चा किसी और विषय की चल रही थी और उसको दूसरे विषय से जोड़ के झूठा प्रचार करके, झूठा वीडियो बना के आतिशी जी को बदनाम करने की कोशिश बीजेपी ने की। लेकिन यह दुस्साहस भारतीय जनता पार्टी को बहुत महंगा पड़ेगा। सिख समाज के लोगों का, इस देश के लोगों का गुरुओं के प्रति गहरा सम्मान है, उनके प्रति गहरा आदर है। और आज जिस तरह से गुरु तेग बहादुर जी का नाम लेकर झूठा प्रचार भारतीय जनता पार्टी ने किया है, इस हरकत के लिए पंजाब के लोग, सिख समाज के लोग, देश के लोग बीजेपी को कभी माफ नहीं करेंगे। आतिशी ने हमेशा सभी धर्मों का सम्मान किया।
ਸੋ ਦੋਨੋਂ ਪੱਖ ਤੁਸੀਂ ਸੁਣ ਲਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਬੜਾ ਇਹਦਾ ਨੋਟਿਸ ਲਿਆ। ਉਹਨਾਂ ਨੇ ਵੀ ਕਿਹਾ ਕਿ ਜੋ ਇਹ ਵੀਡੀਓ ਸਾਹਮਣੇ ਆਈ ਹੈ ਬੜੀ ਮੰਦਭਾਗੀ ਹੈ। ਉਹਨਾਂ ਨੇ ਇਹਦਾ ਕੜਾ ਵਿਰੋਧ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਇਹਨੂੰ ਨਿੰਦਿਆ ਹੈ। ਕਾਂਗਰਸ ਦੇ ਬੜੇ ਲੀਡਰਾਂ ਨੇ ਵੀ ਆਤਿਸ਼ੀ ਦੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਆਤਿਸ਼ੀ ਹੁਣ ਇਹ ਕਹਿ ਰਹੀ ਹੈ ਕਿ ਨਹੀਂ, ਮੈਂ ਗੁਰੂ ਸ਼ਬਦ ਨਹੀਂ ਯੂਜ਼ ਕੀਤਾ, ਮੈਂ कुत्तों का सम्मान ਕੀ ਗੱਲ ਕਰ ਰਹੀ ਸੀ। ਲੇਕਿਨ ਇਰਰੈਲੀਵੈਂਟ ਜਿਹਾ ਲੱਗਦਾ ਹੈ ਕਿ ਅਗਰ ਕੁੱਤਿਆਂ ਦੇ ਉੱਤੇ ਬਹਿਸ ਕਰਨੀ ਹੈ ਤੇ ਕੁੱਤੋਂ ਦੀ ਸਨਮਾਨ ਗੱਲ ਕਿੱਥੇ ਆ ਗਈ? ਕਿ ਕਿਸੇ ਸਰਕਾਰ ਨੇ ਕੋਈ ਪਹਿਲਾਂ ਕੁੱਤਿਆਂ ਦਾ ਸਨਮਾਨ ਕੀਤਾ ਹੈ, ਜਿਹਦੇ ਕਰਕੇ ਉਹ ਟੌਂਟ ਕੱਸ ਰਹੀ ਸੀ ਕਿ ਤੁਸੀਂ ਕੁੱਤਿਆਂ ਦਾ ਸਨਮਾਨ ਕਰ ਰਹੇ ਹੋ ਔਰ कुत्तों का सम्मान ਕਰੋ, ਬਹਿਸ ਨਾ ਕਰੋ, ਗੱਲਬਾਤ ਨਾ ਕਰੋ? ਉਹ ਕਿੱਥੇ ਜਸਟੀਫਾਈ ਹੁੰਦਾ ਔਰ ਕਿੱਦਾਂ ਉਹ ਜਸਟੀਫਾਈ ਕਰੇਗੀ? ਇਸ ਵੀਡੀਓ ਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ ਅਗਰ ਇਹ ਵੀਡੀਓ ਦੇ ਵਿੱਚ ਜੋ ਬੀਜੇਪੀ ਦੇ ਆਰੋਪ ਨੇ ਉਹ ਸੱਚੇ ਨੇ ਜੋ ਉਹਨਾਂ ਨੇ ਲਗਾਏ ਨੇ, ਔਰ ਆਤਿਸ਼ੀ ਨੇ ਵਾਕਈ ਜਿਹੜਾ ਗੁਰੂਆਂ ਦਾ ਅਪਮਾਨ ਕੀਤਾ ਹੈ, ਤਾਂ ਸਿੱਖ ਸੰਗਤ ਨੂੰ ਬਿਲਕੁਲ ਕਠੋਰ ਡਿਸੀਜਨ ਲੈਣਾ ਚਾਹੀਦਾ ਹੈ, ਸਿੱਖ ਵੋਟਰਾਂ ਨੂੰ, ਸਿੱਖਾਂ ਨੂੰ ਕਠੋਰ ਡਿਸੀਜਨ ਲੈਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ ਹੈ, ਜਿਹੜੀ ਆਪਣੀ ਨਫ਼ਰਤ ਦੇ ਵਿੱਚ ਗੁਰੂ ਸਾਹਿਬਾਨ ਨੂੰ ਜਿਹੜਾ ਹੈ ਉਹ ਵੀ ਆਪਣੀ ਗੰਦੀ ਰਾਜਨੀਤੀ ਦਾ ਜਿਹੜਾ ਇੱਕ ਮੋਹਰਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜੇ ਕਿਧਰੇ ਇਹ ਪ੍ਰੂਵ ਹੁੰਦਾ ਹੈ ਕਿ ਇਹ ਜਿਹੜੀ ਵੀਡੀਓ ਹੈ ਇਹ ਐਡਿਟ ਕੀਤੀ ਗਈ ਹੈ, ਬੀਜੇਪੀ ਵੱਲੋਂ ਕੁਝ ਇਹੀ ਘਟਨਾ ਕੀਤੀ ਗਈ ਹੈ, ਤੇ ਬੀਜੇਪੀ ਦੇ ਇਹਨਾਂ ਲੀਡਰਾਂ ਦਾ ਵੀ ਉਸੇ ਤਰੀਕੇ ਨਾਲ ਬਾਈਕਾਟ ਹੋਣਾ ਚਾਹੀਦਾ ਹੈ। ਇਹ ਸੱਚਾਈ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਹੈ ਔਰ ਜਿਹੜਾ ਵੀ ਇਹਦੇ 'ਚ ਕਸੂਰਵਾਰ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਹ ਸਖਤ ਕਾਰਵਾਈ ਉਦੋਂ ਹੀ ਹੋਏਗੀ ਜਦੋਂ ਇਸ ਵੀਡੀਓ ਦੀ ਜੈਨੂਅਨ ਫੋਰੈਂਸਿਕ ਜਾਂਚ ਹੋ ਕੇ ਸੱਚਾਈ ਸਾਹਮਣੇ ਆਏਗੀ। ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਗੇਮ ਖੇਲ ਰਹੀ ਹੈ, ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਲੀਡਰਾਂ ਦੇ ਵਿੱਚ ਸਿੱਖਾਂ ਦੇ ਪ੍ਰਤੀ ਇੰਨੀ ਕੁ ਨਫ਼ਰਤ ਭਰੀ ਹੋਈ ਹੈ ਕਿ ਉਹ ਇਸ ਤਰੀਕੇ ਦੇ ਨਾਲ ਗੁਰੂ ਸਾਹਿਬਾਨ ਦਾ ਅਪਮਾਨ ਵਿਧਾਨ ਸਭਾ ਦੇ ਵਿੱਚ ਵੀ ਆਪਣੇ ਭਾਸ਼ਣਾਂ ਦੇ ਵਿੱਚ ਕਰ ਸਕਦੇ ਨੇ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗੇ ਕਿ ਵਿਧਾਨ ਸਭਾ ਦੇ ਅੰਦਰ ਅੱਜਕੱਲ੍ਹ ਜਿਹੜਾ ਹੈ ਬਹਿਸ ਘੱਟ ਹੁੰਦੀ ਹੈ, ਮੁੱਦਿਆਂ ਤੇ ਚਰਚਾ ਘੱਟ ਹੁੰਦੀ ਹੈ, ਘਟੀਆ ਸ਼ਬਦਾਂ ਦਾ ਇਸਤੇਮਾਲ ਕਰਕੇ ਜਿਹੜੇ ਸਾਡੀਆਂ ਪਵਿੱਤਰ ਹਸਤੀਆਂ ਨੇ ਉਹਨਾਂ ਨੂੰ ਕਿਧਰੇ ਨਾ ਕਿਧਰੇ ਗੰਦੀ ਰਾਜਨੀਤੀ ਵਿੱਚ ਘਸੀਟਣ ਦੀ ਕੋਸ਼ਿਸ਼ ਜ਼ਿਆਦਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।